ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ ਔਰ ਹੁਣ ਇਸ ਵੇਲੇ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਜਾਂ ਹੁਕਮ ਸੁਣਾ ਦਿੱਤਾ ਜਾਵੇਗਾ। ਖੈਰ, ਸਜ਼ਾ ਲੱਗਣੀ ਹੈ, ਸੇਵਾ ਲੱਗਣੀ ਹੈ, ਉਹ ਸਮਾਂ ਤੈਅ ਕਰੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੈਅ ਕਰਨਗੇ, ਪੰਜ ਸਿੰਘ ਸਾਹਿਬਾਨ ਤੈਅ ਕਰਨਗੇ। ਪਰ ਦੂਜੇ ਪਾਸੇ ਇੱਕ ਚਰਚਾ ਅਲੱਗਾ ਚੱਲਦੀ ਪਈ ਹੈ ਸਿਆਸੀ ਪੱਧਰ ਦੇ ਉੱਤੇ। ਉਸ ਚਰਚਾ ਦੇ ਵਿੱਚ ਸ਼ਰੀਕ ਹੋਏ ਨੇ ਅਮਰਿੰਦਰ ਸਿੰਘ RajaWarring. ਇੱਕ ਟਾਈਮ ਤੇ ਇਹਨਾਂ ਦੇ ਨਾਲ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਸੁਖਬੀਰ ਬਾਦਲ ਦੇ ਨਾਲ ਇਹਨਾਂ ਦੇ ਤਾਲੁਕ ਵਧੀਆ ਨੇ, ਪਰ ਅਮਰਿੰਦਰ ਸਿੰਘ RajaWarring ਸੁਖਬੀਰ ਬਾਦਲ ਦੇ ਖਿਲਾਫ ਬੜੀਆਂ ਬੜੀਆਂ ਗੱਲਾਂ ਕਰਦੇ ਨਜ਼ਰ ਆਏ ਨੇ। ਨਾ ਸਿਰਫ ਸੁਖਬੀਰ ਬਾਦਲ ਬਲਕਿ ਮਨਪ੍ਰੀਤ ਸਿੰਘ ਬਾਦਲ ਬਾਰੇ ਵੀ ਬੋਲਦਿਆਂ ਗੁਰੇਜ਼ ਨਹੀਂ ਕੀਤਾ ਉਹਨਾਂ ਨੇ। ਦਰਅਸਲ ਸੁਖਬੀਰ ਬਾਦਲ ਦੇ ਬਾਰੇ ਗੱਲ ਕਰਦਿਆਂ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤਨਖਾਹੀਆ ਕਰਾਰ ਲਾਉਣਾ ਵੀ ਇੱਕ ਵੱਡੀ ਸਾਜ਼ਿਸ਼ ਹੈ। ਉਹ ਕਹਿੰਦੇ ਕਿ ਆਪ ਹੀ ਲਗਾਇਆ ਗਿਆ ਤਨਖਾਹੀਆ ਕਰਾਰ, ਇੱਕ ਪੋਲੀਟੀਕਲ ਸਟੰਟ ਇਹਨੂੰ ਦੱਸਿਆ ਜਾ ਰਿਹਾ ਵਾਰ-ਵਾਰ। ਔਰ ਦੂਜੇ ਪਾਸੇ ਮਨਪ੍ਰੀਤ ਬਾਦਲ ਨੂੰ ਲੈ ਕੇ ਉਹਨਾਂ ਨੇ ਸਿੱਧੀ ਟਿੱਪਣੀ ਕੀਤੀ ਹੈ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ ਦੀ ਇੱਕੋ ਇੱਕ ਦਾਲ ਜਿਹੜੀ ਆ ਉਹ ਰਲੀ ਪਈ ਹੈ, ਗਲੀ ਪਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਨੇ ਸਪਸ਼ਟੀਕਰਨ ਦਿੱਤਾ ਅਸਲ ਦੇ ਵਿੱਚ, ਕਿਉਂਕਿ ਕੁਝ ਦੇਰ ਪਹਿਲਾਂ ਅਮਰਿੰਦਰ ਸਿੰਘ RajaWarring ਨੂੰ ਲੈ ਕੇ ਇੱਕ ਚਰਚਾ ਸ਼ੁਰੂ ਹੋ ਗਈ ਸੀ ਕਿ ਕੀ ਅਮਰਿੰਦਰ ਸਿੰਘ RajaWarring ਐਮਪੀ ਦੀ ਕੁਰਸੀ ਛੱਡਦੇ ਪਏ ਆ, ਅਸਤੀਫਾ ਦੇ ਰਹੇ ਆ। ਉਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਕੁਝ ਸਪਸ਼ਟੀਕਰਨ ਦਿੰਦਿਆਂ ਗਿੱਦੜਬਾਹਾ ਦੀ ਸਥਿਤੀ ਸਾਫ਼ ਜ਼ਾਹਿਰ ਕਰ ਦਿੱਤੀ ਔਰ ਕੀ ਉਹ ਅਸਤੀਫਾ ਦੇ ਕੇ ਗਿੱਦੜਬਾਹਾ ਚੋਣ ਦੇ ਵਿੱਚ ਹਿੱਸਾ ਲੈਣਗੇ, ਨਹੀਂ ਲੈਣਗੇ, ਉਹਨਾਂ ਨੇ ਕਲੀਅਰ ਕਰ ਦਿੱਤਾ। ਪਰ ਉਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਰਾਜ਼ ਖੋਲ ਕੇ ਰੱਖ ਦਿੱਤਾ। ਹਾਲਾਂਕਿ ਇਹਦੀਆਂ ਚਰਚਾਵਾਂ ਪੰਥਕ ਪੱਧਰ ਦੇ ਉੱਤੇ ਚੱਲਦੀਆਂ ਪਈਆਂ ਕਿ ਤਨਖਾਹੀਆ ਕਰਾਰ ਦੇਣ ਦੇ ਕੀ ਮਾਇਨੇ ਨੇ, ਤਨਖਾਹੀਆ ਕਰਾਰ ਦੇਣ ਦੇ ਪਿੱਛੇ ਕੀ ਸਾਰੀ ਸਿਚੁਏਸ਼ਨ ਹੈ, ਬਹੁਤ ਕੁਝ ਚਰਚਾਵਾਂ ਦਾ ਹਿੱਸਾ ਬਣਿਆ ਹੋਇਆ ਸੀ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ RajaWarring ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਕੀ ਹੋ ਰਿਹਾ ਹੈ ਗਿੱਦੜਬਾਹਾ ਦੇ ਅੰਦਰ, ਕੀ ਹੋ ਰਿਹਾ ਹੈ ਜਿਮਨੀ ਚੋਣ ਦੇ ਵਿੱਚ, ਕਿ ਮਨਪ੍ਰੀਤ ਬਾਦਲ ਉੱਥੇ ਘੁੰਮ ਰਿਹਾ ਹੈ ਤੇ ਸੁਖਬੀਰ ਬਾਦਲ, ਉਹ ਦੋਨੋਂ ਆਪਸ ਵਿੱਚ ਰਲੇ ਹੋਏ ਹੈ। ਮੈਂ 2019 ਦਾ ਇਹ ਰੌਲਾ ਪਾ ਰਿਹਾ। ਉਹ ਬੀਜੇਪੀ 'ਚ ਪਹਿਲਾਂ ਇਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ Congress ਭੇਜਿਆ ਸੀ। ਪਹਿਲਾਂ Congress ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਧੁੱਪ ਸੀਗੀ, ਉਹ ਦੋਨਾਂ ਦੀ ਇਕੱਠੀ ਸੀਗੀ। ਇਸੇ ਮਨਪ੍ਰੀਤ ਨੇ ਉਹ ਕਰਾਈ ਸੀ, ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨ ਵਾਸਤੇ। ਹੁਣ ਉਹ ਬੀਜੇਪੀ 'ਚ ਚਲਾ ਗਿਆ। ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨੇ ਹੀ ਭੇਜਿਆ, ਮਤਲਬ ਕਿ ਤੁਸੀਂ ਬੀਜੇਪੀ ਸੰਭਾਲੋ, ਸੈਂਟਰ ਸੁੰਟਰ, ਇਸੇ ਕਰਕੇ ਸਾਡੀ ਸੁਰੱਖਿਆ, ਸਾਡਾ ਕੰਮ ਚਾਮਦਾਮ ਦਿੱਲੀ ਤੱਕ ਚੱਲਦਾ ਰਹੇਗਾ। ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ। ਹੁਣ ਕੀ ਹੋਇਆ, ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ। ਤਨਖਾਹੀਆ ਕਰਾਰ ਕਿਸੇ ਨੇ ਨਹੀਂ ਕੀਤਾ, ਉਹਨਾਂ ਨੇ ਆਪ ਕਰਾਇਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਆਦੇਸ਼ ਦਿੰਦੇ ਹੈ।
ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਤੋਤਾ ਹੈ, ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆ। ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ। ਅਚਨਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ, ਅਚਨਚੇਤ ਹੁਣ ਉਹਨਾਂ ਨੇ ਮਾਫੀਨਾਮਾ ਭੇਜਤਾ, ਉਹ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਮੈਂ ਕਿਹਾ ਹੁਣ ਅਚਨਚੇਤ ਇਹ ਗੱਲ ਆਏਗੀ ਕਿ ਇਹਨਾਂ ਨੂੰ 2 ਸਾਲ ਚੁਣਾਵ ਨਹੀਂ ਲੜਨ ਦਿਆਂਗੇ, ਜਾਂ ਤਾਂ ਤਨਖਾਹੀਆ ਕਰਾਰ, ਜੁੱਤੇ ਸਾਫ਼ ਅਸੀਂ ਰੋਜ਼ ਕਰਦੇ ਹਾਂ, ਭਾਂਡੇ ਅਸੀਂ ਰੋਜ਼ ਮਾਂਜਦੇ, ਇਹ ਕਾਹਦੀ ਤਨਖਾਹ ਹੈ? ਇਹ ਤਾਂ ਸੇਵਾ ਹੈ। ਸੋ 2 ਸਾਲ ਨਹੀਂ, ਜਾਂ ਤਾਂ 6 ਸਾਲਾਂ ਵਾਸਤੇ ਇਹਨਾਂ ਨੂੰ ਕਹੋ ਵੀ ਇਹ ਚੁਣਾਵ ਨਹੀਂ ਲੜਨਗੇ। ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ, ਇਹ ਬਾਈ ਇਲੈਕਸ਼ਨ ਤੋਂ ਬਚਣ ਵਾਸਤੇ ਚੱਲ ਰਹੀ ਹੈ। ਮੈਂ ਉਹਨਾਂ ਨੂੰ ਇਹ ਕਿਹਾ, ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ, ਲੜਦੇ ਨਹੀਂ। ਮੈਂ ਕਿਹਾ ਜੇ ਸੁਖਬੀਰ ਬਾਦਲ ਚੁਣਾਵ ਲੜੇ, ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜੇ, ਜੇ ਸੁਖਬੀਰ ਬਾਦਲ ਚੁਣਾਵ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੁਣਾਵ ਲੜੇ, ਤੇ ਫਿਰ RajaWarring ਆ ਕੇ ਮੈਦਾਨ ਦੇ ਵਿੱਚ, ਕਿਉਂਕਿ ਉਹਦਾ ਕਾਰਨ ਇਹ ਹੈ, ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ, ਪਹਿਲਾਂ ਸੁਣੋ, ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸਤੀਫਾ ਨਹੀਂ ਦੇਣ ਵਾਲਾ। ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ, ਮੈਨੂੰ ਬੜਾ ਪਿਆਰ ਦਿੱਤਾ ਹੈ, ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣਾ ਦੇ ਲੋਕਾਂ ਦੀ ਸੇਵਾ ਵੀ ਕਰਨੀ ਹੈ ਆਪਦਾ ਜਿਹੜਾ ਉਹਨਾਂ ਨੇ। ਪਰ ਹਾਂ, ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਿਰ ਵਾਲਾ ਜਿਹੜਾ ਭੱਜਣ ਨੂੰ ਵੀ ਉਹ ਭੱਜ ਨਾ ਜਾਵੇ ਮੈਦਾਨ ਚੋਂ, ਵੀ ਆ ਬਈ ਮੈਦਾਨ ਦੇ ਵਿੱਚ ਚੁਣਾਵ ਲੜੋ। ਸੋ ਇਹਦਾ ਕਹਿਣ ਦਾ ਜਿਵੇਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ, ਉਹਨਾਂ ਨੇ ਇਹ ਥੋੜ੍ਹੀ ਕਿਹਾ ਕਿ ਸਿੱਖ ਨੂੰ ਇਜਾਜ਼ਤ ਨਹੀਂ ਤੇ ਫਲਾਂ, ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪਕੀ ਮਰਜ਼ੀ ਹੈ, ਪਹਿਨੋ, ਤੁਸੀਂ ਪਾਓ ਭਾਵੇਂ ਨਾ ਪਾਓ, ਇਹ ਤੁਸੀਂ ਦੇਖਣਾ ਹੈ। ਸਿੱਖ ਪੱਗ ਬੰਨੇ, ਕੋਈ ਟੋਪੀ ਲਵੇ, ਕੋਈ ਜੋ ਮਰਜ਼ੀ ਕਰੇ, ਹਰ ਵਿਅਕਤੀ ਦਾ ਹਰ ਪਹਿਰਾਵਾ ਹੈ। ਸੋ ਕੱਲ੍ਹ ਨੂੰ ਤੁਹਾਨੂੰ ਹੋ ਸਕਦਾ ਕਿ ਦੇਸ਼ ਦੇ ਅੰਦਰ ਇਸ ਗੱਲ ਦੀ ਇਜਾਜ਼ਤ ਲੈਣੀ ਪਵੇ, ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ।